ਆ ਰਿਹਾ ਹੈ Instagram ਦੇ ਉੱਤੇ ਵੀ। ਤਾਂ ਤੁਹਾਡੇ ਨਾਲ ਤੁਸੀਂ ਕਮੈਂਟ ਕਰ ਸਕਦੇ ਹੋ ਕਿ ਕਿਸ ਕਿਸ ਦਾ ਜਿਹੜਾ Facebook account ਔਰ Instagram account, ਬਸ ਕਿਸ ਦਾ Facebook Instagram ਬੰਦ ਹੋਈ ਹੈ ਔਰ ਸਾਰਿਆਂ ਦੇ ਫੋਨ ਤੋਂ ਆਈਡੀ ਜਿਹੜੀ ਹੈ ਉਹ ਲੌਗ ਆਊਟ ਹੋ ਗਈ ਹੈ। ਇਹ ਵੱਡੀ ਅਪਡੇਟ ਸਾਮਣੇ ਆ ਰਹੀ ਹੈ। ਤੁਸੀਂ ਕਮੈਂਟ ਕਰ ਸਕਦੇ ਹੋ ਕਿ ਕਿਸ ਕਿਸ ਦੇ ਫੋਨ ਤੇ Facebook ਤੇ Instagram log out ਹੋ ਗਈ ਹੈ। ਤਾਂ ਵੱਡਾ ਕਾਰਨ ਸਾਮਣੇ ਆਇਆ ਹੈ, ਬਹੁਤ ਵੱਡੀ ਖਬਰ ਨਿਕਲ ਕੇ ਸਾਮਣੇ ਆ ਰਹੀ ਹੈ। ਤਾਂ ਦੱਸਦੇ ਚੱਲਦੇ ਆ, ਕੋਈ ਨਵਾਂ ਅਪਡੇਟ ਸਾਮਣੇ ਆਇਆ ਹੈ ਜਿਸ ਕਰਕੇ Facebook Instagram ਬੰਦ ਹੋ ਗਈ ਹੈ। Facebook Instagram ਬੰਦ ਹੋ ਗਈ ਹੈ ਔਰ ਹਾਲੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗਿਆ, ਸਥਿਤੀ ਸਪਸ਼ਟ ਨਹੀਂ ਹੋਈ ਹੈ, ਕਿਉਂਕਿ Facebook ਦਾ ਕੋਈ ਵੀ ਅਧਿਕਾਰਤ ਬਿਆਨ ਸਾਮਣੇ ਨਹੀਂ ਆਇਆ। ਪਰ ਜੋ ਸਾਡੇ ਤੱਕ ਖਬਰ ਪਹੁੰਚ ਰਹੀ ਹੈ ਕਿ ਪੂਰੇ ਭਾਰਤ ਦੇ ਵਿੱਚ Facebook Instagram ਹਰ ਕਿਸੇ ਦੇ ਅਕਾਊਂਟ ਚੋਂ ਜਿਹੜੀ ਹੈ ਲੌਗ ਆਊਟ ਹੋ ਗਈ ਹੈ ਔਰ ਕੋਈ ਵੱਡਾ ਕਾਰਨ ਸਾਮਣੇ ਨਹੀਂ ਆਇਆ ਹੈ। ਤਾਂ ਤੁਹਾਨੂੰ ਲਗਾਤਾਰ ਜਾਣਕਾਰੀ ਦੇ ਰਹੇ ਹਾਂ। ਤਾਂ ਸਰਵਰ ਡਾਊਨ ਚੱਲ ਰਿਹਾ ਹੈ, ਕਿਸੇ ਨਵੀਂ ਪਾਲਿਸੀ ਨੂੰ ਲੈ ਕੇ ਕੁਝ ਵੱਡਾ ਐਲਾਨ ਹੋਣ ਜਾ ਰਿਹਾ ਹੈ। Facebook ਠੱਪ ਹੋ ਗਈ ਹੈ ਪੂਰੇ ਦੇਸ਼ ਦੇ ਵਿੱਚ। ਹਾਲਾਂਕਿ ਪੂਰੇ ਦੇਸ਼ ਦੇ ਵਿੱਚ ਹੀ ਨਹੀਂ, ਜਿੱਥੇ ਜਿੱਥੇ ਵੀ Facebook ਚੱਲਦੀ ਹੈ ਉਸ ਥਾਂ ਤੇ ਜਿਹੜੀ Facebook Instagram ਪੂਰੀ ਤਰ੍ਹਾਂ ਸੈਸ਼ਨ ਐਕਸਪਾਇਰ ਦੱਸ ਰਿਹਾ ਔਰ ਲੌਗ ਆਊਟ ਹੋ ਗਈ ਹੈ। ਲੌਗ ਆਊਟ ਕਰਨ ਦੀ ਜਦੋਂ ਕੋਸ਼ਿਸ਼ ਕਰ ਰਹੇ ਹਾਂ ਤਾਂ ਉਦੋਂ ਪਾਸਵਰਡ ਮੰਗਦਾ, ਪਾਸਵਰਡ ਪਾਉਂਦੇ ਆ ਤਾਂ ਸਮਥਿੰਗ ਵੈਂਟ ਰੋਂਗ ਆ ਜਾਂਦਾ ਹੈ। ਕੋਈ ਕਾਰਨ ਹਲੇ ਸਪਸ਼ਟ ਨਹੀਂ ਹੋਇਆ ਹੈ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੈਸ਼ਨ ਐਕਸਪਾਇਰ ਦੱਸਿਆ ਜਾ ਰਿਹਾ ਹੈ Facebook ਤੇ। ਜੇਕਰ ਤੁਸੀਂ ਵੀ ਲੌਗ ਆਊਟ ਲੌਗਇਨ ਕਰੋਗੇ ਤਾਂ ਤੁਹਾਡੀ ਆਈਡੀ ਜਿਹੜੀ ਆ ਬੰਦ ਸ਼ੋ ਹੋਵੇਗੀ। Instagram ਵੀ ਚੱਲਣਾ ਬੰਦ ਹੋ ਗਿਆ ਹੈ। ਬਹੁਤ ਵੱਡੀ ਖਬਰ ਦੇ ਰਹੇ ਹਾਂ, ਹੋਵੇਗਾ ਜਿਸ ਕਰਕੇ ਇਹ Facebook Instagram ਬੰਦ ਕੀਤੀ ਗਈ ਹੈ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਕਮੈਂਟ ਕਰ ਸਕਦੇ ਹੋ, ਲਾਈਵ ਚੈਟ ਤੁਸੀਂ ਦੱਸ ਸਕਦੇ ਹੋ ਕਿ ਕਿਸ ਕਿਸ ਦਾ Facebook account ਬੰਦ ਹੋਇਆ ਔਰ ਕਿਸ ਕਿਸ ਦਾ ਚੱਲ ਰਿਹਾ ਹੈ। ਤਾਂ ਇਹ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੱਸ ਸਕਦੇ ਹੋ ਕਿ ਕਿਸ ਕਿਸ ਦਾ Instagram Facebook ਬੰਦ ਹੋਇਆ ਹੈ ਔਰ ਕੀ ਲਿਖਿਆ ਆ ਰਿਹਾ ਹੈ। ਤਾਂ ਪੂਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਵੀ Facebook Instagram ਚਲਾਉਣ ਵਾਲੇ ਯੂਜ਼ਰਸ ਨੇ, ਦਿੱਕਤਾਂ ਆ ਰਹੀਆਂ ਨੇ ਯੂਜ਼ਰਸ ਨੂੰ। ਇਹ ਅਪਡੇਟ ਸਾਡੇ ਤੱਕ ਪਹੁੰਚ ਰਹੀ ਹੈ। ਲਗਾਤਾਰ ਲੋਕਾਂ ਦੇ ਫੋਨਸ ਆ ਰਹੇ ਨੇ ਕਿ Facebook Instagram ਨੂੰ ਕੀ ਹੋਇਆ, ਕਿ ਵਾਕਈ ਕੋਈ ਐਸੀ ਖਬਰ ਹੈ ਕਿ Facebook Instagram ਕੁਝ ਦੇਰੀ ਦੇ ਲਈ ਬੰਦ ਕਰ ਦਿੱਤੇ ਗਏ ਨੇ। ਤਾਂ ਬਿਲਕੁਲ ਇਹ ਖਬਰ ਸਹੀ ਹੈ ਕਿ ਕਿਸੇ ਦਾ ਵੀ Facebook ਤੇ Instagram ਨਹੀਂ ਚੱਲ ਰਿਹਾ ਹੈ। ਬਹੁਤ ਵੱਡੀ ਖਬਰ ਦੇ ਰਿਹਾ ਤੁਹਾਨੂੰ ਕਿ Facebook Instagram ਬੰਦ ਹੋਇਆ ਹੈ। ਹਾਲਾਂਕਿ ਇਹ ਕਾਰਨਾਂ ਦਾ ਪਤਾ ਨਹੀਂ ਲੱਗਿਆ ਕਿ ਕਿਸ ਕਾਰਨਾਂ ਕਰਕੇ Facebook Instagram ਬੰਦ ਹੋਇਆ, ਪਰ ਲੋਕਾਂ ਦੇ ਕਮੈਂਟ ਆਉਣੇ ਵੀ ਸ਼ੁਰੂ ਹੋ ਗਏ ਨੇ ਕਿ Facebook account ਜਿਹੜਾ ਹੈ ਉਹ ਬੰਦ ਹੋਇਆ ਹੈ ਥੋੜੀ ਦੇਰ ਦੇ ਲਈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। Instagram ਵੀ ਨਹੀਂ ਚੱਲ ਰਿਹਾ ਹੈ, ਸਮਥਿੰਗ ਵੈਂਟ ਰੋਂਗ ਆ ਰਿਹਾ ਹੈ Instagram ਦੇ ਉੱਤੇ ਵੀ। ਤਾਂ ਤੁਹਾਡੇ ਨਾਲ ਤੁਸੀਂ ਕਮੈਂਟ ਕਰ ਸਕਦੇ ਹੋ ਕਿ ਕਿਸ ਕਿਸ ਦਾ ਜਿਹੜਾ Facebook ਅਕਾਊਂਟ ਔਰ Instagram ਅਕਾਊਂਟ ਬਸ ਕਿਸ ਦਾ Facebook Instagram ਬੰਦ ਹੋਈ ਹੈ ਔਰ ਸਾਰਿਆਂ ਦੇ ਫੋਨ ਤੋਂ ਆਈਡੀ ਜਿਹੜੀ ਹੈ ਉਹ ਲੌਗ ਆਊਟ ਹੋ ਗਈ ਹੈ। ਇਹ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਤੁਸੀਂ ਕਮੈਂਟ ਕਰ ਸਕਦੇ ਹੋ ਕਿ ਕਿਸ ਕਿਸ ਦੇ ਫੋਨ ਤੇ Facebook ਤੇ Instagram log out ਹੋ ਗਈ ਹੈ। ਤਾਂ ਵੱਡਾ ਕਾਰਨ ਸਾਹਮਣੇ ਆਇਆ ਹੈ, ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਦੱਸਦੇ ਚੱਲਦੇ ਹਾਂ, ਕੋਈ ਨਵਾਂ ਅਪਡੇਟ ਸਾਹਮਣੇ ਆਇਆ ਹੈ ਜਿਸ ਕਰਕੇ Facebook Instagram ਬੰਦ ਹੋ ਗਈ ਹੈ। Facebook Instagram ਬੰਦ ਹੋ ਗਈ ਹੈ ਔਰ ਹਾਲੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗਿਆ, ਸਥਿਤੀ ਸਪਸ਼ਟ ਨਹੀਂ ਹੋਈ ਹੈ ਕਿਉਂਕਿ Facebook ਦਾ ਕੋਈ ਵੀ ਅਧਿਕਾਰਤ ਬਿਆਨ ਸਾਹਮਣੇ ਨਹੀਂ ਆਇਆ। ਪਰ ਜੋ ਸਾਡੇ ਤੱਕ ਖਬਰ ਪਹੁੰਚ ਰਹੀ ਹੈ ਕਿ ਪੂਰੇ ਭਾਰਤ ਦੇ ਵਿੱਚ Facebook Instagram ਹਰ ਕਿਸੇ ਦੇ ਅਕਾਊਂਟ ਚੋਂ ਜਿਹੜੀ ਹੈ ਲੌਗ ਆਊਟ ਹੋ ਗਈ ਹੈ ਔਰ ਕੋਈ ਵੱਡਾ ਕਾਰਨ ਸਾਹਮਣੇ ਨਹੀਂ ਆਇਆ ਹੈ। ਤਾਂ ਤਾਂ ਤੁਹਾਨੂੰ ਲਗਾਤਾਰ ਜਾਣਕਾਰੀ ਦੇ ਰਹੇ ਹਾਂ। ਤਾਂ ਸਰਵਰ ਡਾਊਨ ਚੱਲ ਰਿਹਾ ਹੈ, ਕਿਸੇ ਨਵੀਂ ਪਾਲਿਸੀ ਨੂੰ ਲੈ ਕੇ ਕੁਝ ਵੱਡਾ ਐਲਾਨ ਹੋਣ ਜਾ ਰਿਹਾ ਹੈ। Facebook ਠੱਪ ਹੋ ਗਈ ਹੈ ਪੂਰੇ ਦੇਸ਼ ਦੇ ਵਿੱਚ। ਹਾਲਾਂਕਿ ਪੂਰੇ ਦੇਸ਼ ਦੇ ਵਿੱਚ ਹੀ ਨਹੀਂ, ਜਿੱਥੇ ਜਿੱਥੇ ਵੀ Facebook ਚੱਲਦੀ ਹੈ ਉਸ ਥਾਂ ਤੇ ਜਿਹੜੀ Facebook Instagram ਪੂਰੀ ਤਰ੍ਹਾਂ ਸੈਸ਼ਨ ਐਕਸਪਾਇਰਡ ਦੱਸ ਰਿਹਾ ਔਰ ਲੌਗ ਆਊਟ ਹੋ ਗਈ ਹੈ। ਲੌਗ ਆਊਟ ਕਰਨ ਦੀ ਜਦੋਂ ਕੋਸ਼ਿਸ਼ ਕਰ ਰਹੇ ਹਾਂ ਤਾਂ ਉਦੋਂ ਪਾਸਵਰਡ ਮੰਗਦਾ, ਪਾਸਵਰਡ ਪਾਉਂਦੇ ਹਾਂ ਤਾਂ ਸਮਥਿੰਗ ਵੈਂਟ ਰੋਂਗ ਆ ਜਾਂਦਾ ਹੈ। ਕੋਈ ਕਾਰਨ ਹਲੇ ਸਪਸ਼ਟ ਨਹੀਂ ਹੋਇਆ ਹੈ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੈਸ਼ਨ ਐਕਸਪਾਇਰ ਦੱਸਿਆ ਜਾ ਰਿਹਾ ਹੈ Facebook ਤੇ।